ਗੁੱਡ ਮਾਰਨਿੰਗ ਜੀ।
ਦੋ ਨੰਬਰ ਦਾ ਲੋਹਾ ਰੱਖਾ ਡੱਬ ਨਾਲ ਲਾ ਕੇ, ਕਿੱਥੇ ਕਿੱਥੇ ਕਦੋਂ ਚਲਾਈਆਂ ਗੋਲੀਆਂ।
हेलो गाइस, आज मैं छुट्टी करके अमृतसर जा रहा हूँ।
Welcome ਹੈ ਜੀ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਸਮਾਂ ਹੋ ਗਿਆ ਸਵੇਰ ਦੇ ਸਾਢੇ ਗਿਆਰਾਂ ਦਾ, ਤਰੀਕ ਹੋ ਗਈ ਅੱਜ ਤੇਈ ਜਨਵਰੀ ਸਾਲ ਦੋ ਹਜ਼ਾਰ ਛੱਬੀ ਤੇ ਅੱਜ ਆਪਾਂ ਚੱਲੇ ਆਂ ਅੰਮ੍ਰਿਤਸਰ। ਤੇ ਹੁਣ ਆਪਾਂ ਚੱਲਦੇ, ਸਮਾਨ ਰੱਖਦੇ ਹਾਂ ਤੇ ਆਪਣਾ ਜਿਹੜਾ ਸਫ਼ਰ ਸ਼ੁਰੂ ਕਰਦੇ ਹਾਂ। ਕਰ ਦਿਓ ਜੀ, ਕਰ ਦਿਓ ਬੰਦ।
ਫਸਟ ਸੀਟ ਤੇਰੀ ਹੈ।
ਠੀਕ ਹੈ ਜੀ, ਫਿਰ ਬਾਏ। ਮੇਰੇ ਤੁਹਾਡੇ ਵੀ ਕੱਪੜੇ ਖਰਾਬ ਹੋਣਗੇ। ਹਾਂਜੀ ਮਾਨਵ, ਗੁੱਡ ਮਾਰਨਿੰਗ ਜੀ। ਅੱਗੇ ਰੱਖ ਲਓ ਜਾਂ ਪਿੱਛੇ ਰੱਖ ਲਓ, ਦੇਖਦੇ ਜੀ। ਸਤਿ ਸ੍ਰੀ ਅਕਾਲ ਜੀ। ਹੈਲੋ, ਆ ਜਾਓ ਬਾਈ ਰਵਿੰਦਰ।
ਪਿੱਛੇ ਕਰ ਉੱਪਰ ਦੇਖੋ, ਆਉਂਦਾ ਆਉਂਦਾ ਉੱਪਰ।
ਦੇਖ ਲੈਣੇ ਜੀ, ਕੋਈ ਨਹੀਂ। ਆ ਜਾ, ਆ ਜਾ, ਜਲਦੀ ਆ ਜਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।
ਸਮਾਂ ਹੋ ਗਿਆ ਜੀ ਸਾਢੇ ਬਾਰਾਂ ਵਜੇ ਤੇ ਆਪਾਂ ਪਹੁੰਚ ਗਏ ਰਾਜਪੁਰੇ। ਤੇ ਆਪਾਂ ਜਿਹੜਾ ਅੰਮ੍ਰਿਤਸਰ ਜਾ ਰਹੇ ਹਾਂ ਰੂਟ ਰਾਜਪੁਰੇ ਨੂੰ ਹੋ ਕੇ ਜਾ ਰਹੇ ਹਾਂ। ਆਪਾਂ ਪਹੁੰਚ ਗਏ ਜੀ ਸਰਹੰਦ। ਇੱਥੋਂ ਵੀ ਆਪਣੇ ਨਾਲ ਜਿਹੜੇ ਰਿਸ਼ਤੇਦਾਰ ਇਹਨਾਂ ਨੂੰ ਜਾਣਾ ਹੈ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਆ ਗਏ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਮਾਨਕਪੁਰੇ ਵੜਨਾ ਸੀ ਰਾਤ ਫੇਰ ਫੇਰ ਇਹਦੇ ਕੋਲ ਮੈਂ ਵੀ ਨਹੀਂ ਮੈਂ ਪਰਮਿੰਦਰ ਜੰਮ ਗਿਆ, ਠੰਡ ਹੋ ਗਈ। ਪਤਾ ਕੀ ਹੋਇਆ, ਪਹਿਲਾਂ ਪਹਿਲਾਂ ਕਰ ਗਏ।
ਸਮਾਂ ਹੋ ਗਿਆ ਜੀ ਡੇਢ ਵਜੇ ਦਾ ਤੇ ਆਪਾਂ ਦੋਰਾਹੇ ਦੇ ਨੇੜੇ ਖੜੇ ਹਾਂ। ਇੱਥੇ ਹੁਣ ਰੁਕੇ ਹਾਂ, ਪੈਟਰੋਲ ਫੁੱਲ ਕਰਵਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਆਪਣਾ ਸਫ਼ਰ ਹੈ ਅੱਗੇ ਅੰਮ੍ਰਿਤਸਰ ਨੂੰ ਸ਼ੁਰੂ ਕਰਦੇ ਹਾਂ। ਤੇ ਬਾਕੀ ਅੱਜ ਗੱਲ ਕਰੀ ਰਾਤ ਡੇਢ ਵਜੇ ਦਾ ਹੀ ਜਿਹੜਾ ਮੀਂਹ ਪੈ ਰਿਹਾ ਹੈ ਤੇ ਇੱਥੇ ਤੱਕ ਸਾਰੇ ਰਸਤੇ ਜਿੱਥੇ ਵੀ ਆਪਾਂ ਆਏ ਹਾਂ ਸਾਰੇ ਪਾਸੇ ਮੀਂਹ ਪੈ ਰਿਹਾ ਹੈ। ਆ ਜਾਓ ਬਾਈ, ਆ ਜਾਓ ਇਟਲੀ ਵਾਲਿਓ। ਨਵਰਾਜ ਸਿੰਘ ਹੈਲੋ।
ਹਾਂ ਵੀ ਲੈਣੀ ਹੈ ਬ੍ਰੇਕ? ਆਜੋ ਆਜੋ। ਲਓ ਜੀ, ਟੋਫੀਆਂ ਟੋਫੀਆਂ ਕੱਢਣ ਲੱਗੇ ਆ, ਸਮਾਨ ਜਿਹੜਾ ਪਿਆ ਬੈਗ। ਦਿਲਪ੍ਰੀਤ, ਕੀ ਹਾਲ ਹੈ ਪੁੱਤਰ?
ਵਧੀਆ।
ਠੀਕ ਹੈ ਨਾ?
ਹੋਰ ਘੈਂਟ ਸਫ਼ਰ ਜਾ ਰਿਹਾ।
ਚੜ੍ਹਦੀ ਕਲਾ। ਵਾਹ, ਸਫ਼ਰ ਵਧੀਆ ਜਾ ਰਿਹਾ ਹੈ ਨਾ। ਮੀਂਹ ਬਹੁਤ ਹੈ ਸਾਰੇ ਰਸਤੇ ਹੀ, ਹੈ ਨਾ? ਚੱਲ ਕੋਈ ਨਹੀਂ, ਆਪਾਂ ਚਲੇ ਜਾਣਾ ਹੌਲੀ ਹੌਲੀ। ਹੈਲੋ ਨਿਮਰਾਜ, ਕੈਂਡੀ ਖਾ ਲਈ? Good good. ਠੀਕ ਚੱਲ ਰਿਹਾ ਜੀ? ਚੱਲ ਰਿਹਾ ਮੂੰਹ ਸਾਰਿਆਂ ਦੇ। ਆਪਣੇ ਵਿੱਚ ਬਾਈ ਇਟਲੀ ਤੇ ਬਹੁਤ ਤਕੜਾ ਕਲਾਕਾਰ ਪਹੁੰਚਿਆ ਬਾਈ ਇੱਕ, ਦਿਲਪ੍ਰੀਤ ਹੈ। ਦਿਲਪ੍ਰੀਤ, ਸੁਣਾਉਂਗਾ ਗਾਣਾ?
ਵੈਰ ਸਾਡੇ ਨਾਲ ਪਾ ਕੇ ਪਾਸਾ ਵਟਿਆ ਨਹੀਂ ਜਾਣਾ, ਬਸ ਝਾਕਣ ਜੋਗਾ ਏ ਕੁਝ ਪੱਟਿਆ ਨਹੀਂ ਜਾਣਾ। ਜੇ ਰੱਖਦੇ ਓ ਦਮ ਵੱਜੋ ਹਿੱਕ ਵਿੱਚ ਆ ਕੇ, ਦੋ ਨੰਬਰ ਦਾ ਲੋਹਾ ਰੱਖਾ ਡੱਬ ਨਾਲ ਲਾ ਕੇ। ਕਿੱਥੇ ਕਿੱਥੇ ਕਦੋਂ ਚਲਾਈਆਂ ਗੋਲੀਆਂ, ਕਰੀ ਪਤਾ ਸਾਡੇ ਬਾਰੇ ਥਾਣਿਆਂ 'ਚ ਜਾ ਕੇ। ਸਾਲਾ ਜਿਨ੍ਹਾਂ ਨਾਲ ਮੇਰਾ ਕੋਈ ਵੈਰ ਵੀ ਨਹੀਂ, ਉਹ ਵੀ ਮੇਰੇ ਨਾਲੋਂ ਖਾ ਕੇ ਖਾਰ ਬੈਠੇ ਆ। ਜੇ ਕੋਈ ਸਾਡੇ ਬਾਰੇ ਦਿਲ 'ਚ ਭੁਲੇਖਾ ਰੱਖਿਆ, ਦੱਸ ਦੀ ਤੂੰ, ਅਸੀਂ ਵੀ ਤਿਆਰ ਬੈਠੇ ਆਂ।
ਸਮਾਂ ਤਿੰਨ ਵਜੇ ਦਾ ਹੋ ਗਿਆ। ਜਲੰਧਰ ਦੇ ਕੋਲ ਆਪਾਂ ਹਵੇਲੀ ਰੁਕੇ ਆਂ ਤੇ ਇੱਥੇ ਸਾਰਿਆਂ ਨੇ ਹੁਣ ਆਪਾਂ ਨੇ ਲੰਚ ਕਰਨਾ। ਲੰਚ ਕਰਕੇ ਫਿਰ ਇੱਥੋਂ ਰਵਾਨਗੀ ਕਰਨੀ ਹੈ। ਆਜੋ ਆਜੋ, ਚਲੋ ਚਲੋ। ਤੇਜ਼ ਹੋ। ਲੈ ਵੀ ਹਵੇਲੀ ਦੇ ਵਾਸ਼ਰੂਮ ਬਣੇ ਹੋਏ, ਲੇਡੀਜ਼ ਵਾਸ਼ਰੂਮ ਦੇ ਬਾਹਰ ਲਿਖਿਆ ਹੋਇਆ ਮੁਟਿਆਰ ਤੇ ਜੈਂਟਸ ਜਿਹੜਾ ਵਾਸ਼ਰੂਮ ਹੈ ਉੱਥੇ ਲਿਖਿਆ ਹੋਇਆ ਗੱਭਰੂ। ਲੈ ਵੀ ਮੀਂਹ ਇੱਥੇ ਦੁਬਾਰੇ ਫੇਰ ਸ਼ੁਰੂ ਹੋ ਗਿਆ ਤੇ ਇੱਥੇ ਭੀੜ ਬਹੁਤ ਹੈ, ਬਹੁਤ ਜ਼ਿਆਦਾ। ਜਿਹੜੇ ਟੂਰਿਸਟ ਆਏ ਹੋਏ ਆ ਸਾਰੇ ਵੇਟਿੰਗ 'ਚ ਖੜੇ ਆ। ਆਹ ਦੇਖੋ, ਸਾਰੇ ਆਪਣੇ ਬੰਦੇ ਵੇਟਿੰਗ 'ਚ। ਅਠਾਰਾਂ, ਲੋ ਜੀ, ਅਠਾਰਾਂ ਜਣੇ ਆਪਾਂ ਸਾਰੇ ਜਿਹੜੇ ਆਏ ਹੋਏ ਆ ਤੇ ਹੁਣ ਆਪਾਂ ਨੂੰ ਜਿਹੜਾ ਰਿਕੁਐਸਟ ਕਰੀਏ ਬਾਈ ਨੇ ਥੋੜੀ ਜਿਹੀ ਆਪਣੀ ਜਿਹੜੀ ਸੀਟ ਦੀ ਜਿਹੜੀ ਸੈਟਿੰਗ ਕਰਵਾ ਦਈਏ, ਕਿਉਂਕਿ ਰਸ਼ ਬਹੁਤ ਹੈ ਇੱਥੇ। ਇੱਥੇ ਵੇਟਿੰਗ ਵਿੱਚ ਹੈ ਸਾਰੇ ਜਿਹੜੇ ਖੜੇ ਆ।
ਬਹੁਤ ਟੂਰਿਸਟ ਆਏ ਹੋਏ ਬਈ ਅੱਜ ਹਵੇਲੀ 'ਚ। ਤੇ ਪਿੱਛੇ ਆ ਕੇ ਸੀਟ ਮਿਲੀ ਆਪਾਂ ਨੂੰ ਸਾਰਿਆਂ ਨੂੰ। ਲੋ ਜੀ, ਸਵੇਰੇ ਆਪਾਂ ਚਲੇ ਸੀਗੇ ਪਿੰਡ ਤੋਂ ਤੇ ਆਪਾਂ ਵੈਸੇ ਮੋਹਾਲੀ ਵਾਲਾ ਰੂਟ ਵੀ ਲੈ ਕੇ ਆ ਸਕਦੇ ਸੀ। ਰਾਜਪੁਰੇ ਨੂੰ ਆਪਾਂ ਤਾਂ ਆਏ ਹਾਂ ਕਿਉਂਕਿ ਆਪਾਂ ਨੇ ਕਿਸੇ ਨੂੰ ਰਾਜਪੁਰੇ ਤੋਂ ਪਿਕ ਕਰਨਾ ਸੀ ਤੇ ਇੱਕ ਦੋ ਜਿਹੜੇ ਆਪਣੇ ਰਿਸ਼ਤੇਦਾਰ ਹੈ ਸਰਹੰਦ ਤੋਂ ਚੜਾਉਣੇ ਸੀਗੇ, ਤਾਂ ਕਰਕੇ ਰਾਜਪੁਰੇ ਨੂੰ ਹੋ ਕੇ ਆਏ ਹਾਂ। ਤੇ ਰਾਜਪੁਰੇ ਤੋਂ ਜਿਹੜਾ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਰੋਡ, ਉਸ ਤੇ ਟੋਲ ਪਲਾਜ਼ੇ ਵੀ ਘੱਟ ਹੈ, ਤਾਂ ਕਰਕੇ ਇਸ ਰੋਡ ਤੇ ਆਏ ਹਾਂ। ਬਾਕੀ ਹੁਣ ਆਪਾਂ jalandhar haveli ਰੁਕੇ ਹਾਂ ਲੰਚ ਕਰਨ ਵਾਸਤੇ। ਤੇ ਜਿਹੜਾ ਆਪਣਾ ਇਹ ਅੰਮ੍ਰਿਤਸਰ ਦੀ ਯਾਤਰਾ ਹੈ, ਆਪਣਾ ਭਤੀਜਾ ਮਨਮਹਿਕ ਸਿੰਘ ਲੈ ਕੇ ਆਇਆ। ਲਵੀ ਹਵੇਲੀ 'ਚ ਇਹ ਆਪਾਂ ਨੂੰ ਟੇਬਲ ਮਿਲਿਆ ਛੇ ਜਣਿਆਂ ਨੂੰ ਤੇ ਬਾਰਾਂ ਮੈਂਬਰ ਆਪਣੇ ਇੱਧਰ ਪਿੱਛੇ ਬੈਠੇ ਆ। ਟੋਟਲ ਆਪਾਂ ਸਤਾਰਾਂ ਜਾਂ ਅਠਾਰਾਂ ਜਣੇ ਆ। ਤੇ ਇੱਕ ਟੇਬਲ ਆਪਣਾ ਇਹ ਲੱਗਿਆ ਹੋਇਆ। ਆਇਆ ਸਮਾਨ ਕਿ ਨਹੀਂ ਹਲੇ?
ਯੈਸ।
ਲੋ ਜੀ, ਬਾਹਰ ਵੀ ਧੁੱਪ ਚੜ ਗਈ, ਜਦੋਂ ਆਪਾਂ ਇਹ ਪੂਰਾ ਮੀਂਹ ਪੈ ਰਿਹਾ ਸੀ ਇੱਥੇ। ਲੈ ਵੀ ਹੁਣ ਸਾਰੇ ਰਿਸ਼ਤੇਦਾਰਾਂ ਦੀ ਗਰੁੱਪ ਫੋਟੋ ਹੋਣ ਲੱਗੀ ਹੈ, ਜਿਹੜੇ ਆਪਾਂ ਸਾਰੇ ਇਕੱਠੇ ਹੋ ਕੇ ਯਾਤਰਾ ਚੱਲੇ ਆ। ਇੱਕ ਇੱਥੇ ਹਵੇਲੀ ਦੇ ਬਾਹਰ ਗਰੁੱਪ ਫੋਟੋ ਕਰਾ ਰਹੇ ਆ। ਚਲੋ ਚਲੋ, ਆ ਜਾਓ ਹੁਣ।
ਅੰਮ੍ਰਿਤਸਰ ਜਾ ਰਿਹਾ, ਬਸ ਥੋੜਾ ਸਾ ਰੋਡ ਲੈ ਗਿਆ।
ਸਮਾਂ ਹੋ ਗਿਆ ਜੀ ਚਾਰ ਵੱਜ ਕੇ ਪਚਵੰਜਾ ਮਿੰਟ ਦਾ। ਹਵੇਲੀ ਤੋਂ ਆਪਾਂ ਨੇ ਰਵਾਨਗੀ ਕਰ ਲਈ ਤੇ ਸਾਰਾ ਹਾਲੇ ਇਹ ਜਲੰਧਰ ਸ਼ਹਿਰ ਚੱਲ ਰਿਹਾ ਹੈ। ਕਾਫੀ ਦੂਰ 'ਚ ਜਿਹੜਾ ਕਾਫੀ ਵੱਡੇ ਏਰੀਏ 'ਚ ਜਲੰਧਰ ਸ਼ਹਿਰ ਬਣਿਆ ਹੋਇਆ। ਤਕਰੀਬਨ ਆਪਣਾ ਘੰਟਾ ਜਾਂ ਡੇਢ ਘੰਟੇ ਦਾ ਸਫ਼ਰ ਰਹਿ ਗਿਆ ਅੰਮ੍ਰਿਤਸਰ ਤੱਕ।
हेलो गाइस, आज मैं छुट्टी करके अमृतसर जा रहा हूँ।
और मैं कभी स्कूल नहीं जाऊंगा, बोलो।
बाय।
आज के बाद मैं आज के बाद मैं कभी स्कूल नहीं जाऊंगा, बोलो।
आज मैं आज के बाद मैं स्कूल नहीं जाऊंगा। वो हेलो गाइस, वहाँ पे एक ट्रेन जा रही है।
ਸਮਾਂ ਹੋ ਗਿਆ ਜੀ ਛੇ ਵੱਜ ਕੇ ਪੰਜਾਹ ਮਿੰਟ ਦਾ। ਪਹੁੰਚ ਗਏ ਅੰਮ੍ਰਿਤਸਰ ਆਪਾਂ। ਇਹ ਬਣੀ ਹੋਈ ਹੈ ਪਾਰਕਿੰਗ।
ਹੈਲੋ ਨਵਰਾਜ, ਕੈਸੇ ਹੋ? ਲੋ ਜੀ, ਪਹੁੰਚ ਗਏ ਆਪਾਂ ਅੰਮ੍ਰਿਤਸਰ ਤੇ ਇਹ ਹੋਟਲ ਲਿਆ ਆਪਾਂ ਨੇ। ਇਸ ਹੋਟਲ 'ਚ ਆਪਾਂ ਨੇ ਕਮਰੇ ਲਏ ਆ, ਸਮਾਨ ਰੱਖ ਲਿਆ। ਹੁਣ ਆਪਾਂ ਚੱਲੇ ਹਾਂ ਅੱਗੇ ਦਰਬਾਰ ਸਾਹਿਬ ਮੱਥਾ ਟੇਕਣ। ਇਹ ਭਤੀਜਾ ਵੀ ਆਪਣਾ ਮਨਮਹਿਕ ਸਿੰਘ ਆਪਣੀ ਜਿਹੜੀ ਯਾਤਰਾ ਹੀ ਕਰਾ ਰਿਹਾ। ਸੱਤ ਸਾਲ ਬਾਅਦ ਬਾਈ ਕੈਨੇਡਾ ਤੋਂ ਆਇਆ ਤੇ ਇਹੀ ਜਿਹੜੀ ਸੰਗਤ ਲੈ ਕੇ ਆਪਣਾ ਪਹੁੰਚਿਆ ਆਪਾਂ ਉਰੇ। ਤਕਰੀਬਨ ਆਪਣੇ ਪਿੰਡ ਤੋਂ ਦੋ ਸੌ ਤੀਹ ਕਿਲੋਮੀਟਰ ਆਪਾਂ ਆਏ ਆ, ਹਨਾ। ਤਾਂ ਬਾਕੀ ਚਲਿਏ ਮਹਿਕ, ਠੀਕ ਹੈ? ਹੋਰ ਕੋਈ ਗੱਲਬਾਤ? ਠੀਕ ਹੈ ਜੀ, <laughs> ਚਲੋ। ਸਾਹਮਣੇ ਆਪਾਂ ਇਸ ਰਸਤੇ ਤੋਂ ਆਏ ਹਾਂ। ਇਸ ਗਲੀ 'ਚ ਨਾ ਖਾਣ ਪੀਣ ਵਾਲੇ ਹੋਟਲ ਢਾਬੇ ਬਹੁਤ ਬਣੇ ਹੋਏ ਆ ਸਾਰਾ। ਹੋਰ ਮਾਨਵ ਠੀਕ ਹੈ?
ਬਸ ਵਧੀਆ ਜੀ, ਵਧੀਆ।
ਠੀਕ ਹੈ। ਤੇ ਇਸ ਪਾਸੇ ਬਣੀ ਹੋਈ ਹੈ ਜਾ ਕੇ ਜਲਿਆਂ ਵਾਲਾ ਬਾਗ ਸਮਾਰਕ, ਯਾਨੀ ਜਲਿਆਂ ਵਾਲਾ ਬਾਗ ਜਿਹੜਾ ਹੈ ਉਹਦਾ ਇਹ ਗੇਟ ਬਣਿਆ ਹੋਇਆ ਸਾਹਮਣੇ। ਦਿਨ 'ਚ ਖੁੱਲ੍ਹਾ ਹੁੰਦਾ ਹੈ ਤੇ ਹੁਣ ਸ਼ਾਮ ਨੂੰ ਜਿਹੜਾ ਕੁਝ ਵਿਊ ਹੈ ਇਸ ਰਸਤੇ ਦਾ, ਗਲੀ ਦਾ, ਇਸ ਤਰ੍ਹਾਂ ਹੈ। ਇਹ ਇਥੋਂ ਜਿਹੜਾ ਜਲਿਆਂ ਵਾਲੇ ਬਾਗ ਦਾ ਸਮਾਂ ਵੀ ਲਿਖਿਆ ਹੋਇਆ ਹੈ, ਕਿਹੜੇ ਸਮੇਂ ਜਲਿਆਂ ਵਾਲਾ ਬਾਗ ਖੁੱਲ੍ਹਦਾ ਹੈ ਤੇ ਬੰਦ ਹੁੰਦਾ। ਬਾਗ ਖੁੱਲ੍ਹਣ ਦਾ ਸਮਾਂ ਸਵੇਰੇ ਸੱਤ ਵਜੇ, ਬੰਦ ਹੁੰਦਾ ਸ਼ਾਮ ਛੇ ਵਜੇ ਹੈ। ਤੇ ਹੁਣ ਜਿਹੜਾ ਗੇਟ ਜਲਿਆਂ ਵਾਲੇ ਬਾਗ ਦਾ ਬੰਦ ਹੈ ਕਿਉਂਕਿ ਜਿਹੜਾ ਹੁਣ ਟਾਈਮ ਜ਼ਿਆਦਾ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਇਸ ਰਸਤੇ ਰਾਹੀਂ ਗੁਰਦੁਆਰਾ ਸਾਹਿਬ ਤੱਕ, ਮੱਥਾ ਟੇਕਦੇ ਹਾਂ ਜਾ ਕੇ। ਤੇ ਇਸ ਰਸਤੇ ਤੇ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਹੈ। ਹੈਰੀਟੇਜ ਸਟਰੀਟ ਹੈ ਸਾਰੀ ਇਹ ਅੰਮ੍ਰਿਤਸਰ ਦੀ। ਹੁਣ ਜਿਹੜੀ ਆਪਾਂ ਸਟਰੀਟ ਘੁੰਮ ਰਹੇ ਹਾਂ ਜਲਿਆਂ ਵਾਲੇ ਬਾਗ ਤੋਂ ਜਦੋਂ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਜਾਂਦੇ ਹਾਂ ਤਾਂ ਉਹ ਰਸਤਾ ਇਹ ਸਾਰਾ, ਇੱਥੇ ਮਤਲਬ ਵਹੀਕਲ ਨਹੀਂ ਆ ਸਕਦੇ, ਤੁਰ ਕੇ ਪੈਦਲ ਆਪਾਂ ਜਾ ਸਕਦੇ ਹਾਂ। ਤੇ ਇੱਥੇ ਜਿਹੜੀ ਖਾਸ ਗੱਲ ਇਹ ਹੈ, ਜਿੰਨੀਆਂ ਵੀ ਦੁਕਾਨਾਂ ਇਸ ਰਸਤੇ 'ਤੇ ਬਣੀ ਹੋਈਆਂ ਦੋਨੇ ਪਾਸੇ, ਸਾਰਿਆਂ ਦੇ ਨਾਮ ਇੱਕ ਤਰੀਕੇ ਨਾਲ ਲਿਖੇ ਹੋਏ ਆ। ਇੱਕੋ ਰੰਗ ਕਰਿਆ ਹੋਇਆ ਸਾਰਿਆਂ ਨੂੰ ਤੇ ਇੱਕੋ ਤਰੀਕੇ ਨਾਲ ਪੰਜਾਬੀ ਤੇ ਅੰਗਰੇਜ਼ੀ 'ਚ ਸਭ ਦੇ ਨਾਮ ਸੇਮ ਤਰੀਕੇ ਨਾਲ ਲਿਖੇ ਹੋਏ ਆ। ਇੱਥੇ ਬਣਿਆ ਹੋਇਆ ਪ੍ਰਾਚੀਨ ਸ਼ਨੀ ਮੰਦਿਰ ਤੇ ਇੱਥੇ ਜਿਹੜਾ ਹੈ ਜੋੜਾ ਘਰ ਫ੍ਰੀ ਹੈ। ਫ੍ਰੀ ਜੋੜੇ ਘਰ ਦੀ ਡਾਇਰੈਕਸ਼ਨ ਦੇਈ ਹੋਈ ਹੈ ਤੇ ਇਸ ਪਾਸੇ ਜਾ ਕੇ ਜਿਹੜੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਫਿਰ ਮੱਥਾ ਟੇਕਣ ਜਾਂਦੇ ਹਾਂ। ਚਲੋ ਕਰਾ ਦਿਓ, ਕਰਾ ਦਿਓ, ਜਮ੍ਹਾਂ ਕਰਾ ਦਿਓ। ਸ਼ਾਬਾਸ਼ ਸ਼ਾਬਾਸ਼। ਬਹੁਤ ਸੰਗਤ ਹੈ, ਬਹੁਤ ਸੰਗਤ ਹੈ।
ਬਹੁਤ ਟਾਈਮ ਲੱਗ ਜਾਣਾ।
ਸਮਾਂ ਹੋ ਗਿਆ ਜੀ ਰਾਤ ਦੇ ਸਾਢੇ ਦਸ ਵਜੇ ਦਾ। ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ, ਦਰਸ਼ਨ ਕਰਕੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਦੁਬਾਰਾ ਮਾਰਕੀਟ ਵਿੱਚ ਆ ਗਏ। ਤੇ ਅੱਜ ਜਿਹੜੇ ਦਰਸ਼ਨ, ਅੱਜ ਬਹੁਤ ਵਧੀਆ ਦਰਸ਼ਨ ਹੋਏ ਆ, ਕਿਉਂਕਿ ਸਾਨੂੰ ਤਕਰੀਬਨ ਸਿਰਫ ਵੀਹ ਕੁ ਮਿੰਟ ਲੱਗੇ ਆ ਮੱਥਾ ਟੇਕਣ ਨੂੰ, ਦਰਸ਼ਨ ਕਰਨ ਨੂੰ, ਜਾਣ ਨੂੰ, ਕਿਉਂਕਿ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਦੋ ਢਾਈ ਤਿੰਨ ਘੰਟੇ ਲੱਗ ਜਾਂਦੇ ਆ। ਤਾਂ ਅੱਜ ਸੰਗਤ ਥੋੜ੍ਹੀ ਜਿਹੀ ਘੱਟ ਤੀ, ਤਾਂ ਕਰਕੇ ਘੱਟ ਸਮਾਂ ਲੱਗਿਆ। ਹੁਣ ਆਪਾਂ ਜਿਹੜੀ ਮਾਰਕੀਟ ਹੈ, ਬਾਹਰ ਦੁਕਾਨਾਂ, ਉਹ ਘੁੰਮਦੇ ਹਾਂ। ਇਹ ਸਾਰੀ ਹੈਰੀਟੇਜ ਮਾਰਕੀਟ ਹੈ ਜਿਹੜੀ ਗੁਰਦੁਆਰਾ ਸਾਹਿਬ ਤੋਂ ਜਲਿਆਂਵਾਲੇ ਬਾਗ ਤੱਕ ਦੇ ਰਸਤੇ ਦੇ ਵਿੱਚ ਬਣੀ ਹੋਈ ਹੈ। ਲਿਆਓ ਦੇ ਦਿਓ।
ਇਹ ਕਿਤਨਾ ਹੈ?
ਲੋ ਜੀ, ਪਹੁੰਚ ਗਏ ਆਪਾਂ ਜਿਹੜਾ ਪਾਰਟੀਸ਼ਨ ਮਿਊਜ਼ੀਅਮ ਬਣਿਆ ਹੋਇਆ ਸਾਹਮਣੇ, ਉਸ ਸਾਈਡ ਜਾ ਕੇ ਬਣਿਆ ਹੋਇਆ ਜੀ ਪਾਰਟੀਸ਼ਨ ਮਿਊਜ਼ੀਅਮ। ਟਿਕਟ ਕਾਊਂਟਰ ਹੈ ਸਾਹਮਣੇ, ਇਸ ਟਾਈਮ ਤਾਂ ਬੰਦ ਹੈ, ਦਿਨ ਵਿੱਚ ਟਿਕਟ ਜਿਹੜੀ ਦਸ ਰੁਪਏ ਹੁੰਦੀ ਹੈ। ਬਾਕੀ ਹੋਰ ਇੱਥੇ ਬੱਚਿਆਂ ਦੀ ਫਨ ਐਕਟੀਵਿਟੀਆਂ ਕਾਫੀ ਬਣੀਆਂ ਹੋਈਆਂ। ਹੁਣ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਹਾਂ, ਪਾਰਟੀਸ਼ਨ ਮਿਊਜ਼ੀਅਮ ਦਾ ਫਰੰਟ ਸਾਈਡ ਹੈ, ਬਾਹਰਲਾ ਪਾਸਾ। ਪਿਛਲੇ ਆਪਾਂ ਨੇ ਜਿਹੜਾ ਹੈ ਬੈਕ ਸਾਈਡ ਤੋਂ ਐਂਟਰੀ ਕਰੀ ਤੀ, ਤਾਂ ਇਹ ਜਿਹੜਾ ਬਾਹਰਲਾ ਫਰੰਟ ਸਾਈਡ ਤੋਂ ਵਿਊ ਹੈ। ਤੇ ਜਿਹੜੇ ਆਟੋ ਰਿਕਸ਼ਾ ਲੈ ਕੇ ਆਨੇ ਰੇਲਵੇ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ, ਉਹ ਸਾਰੇ ਇੱਥੇ ਆ ਕੇ ਆਪਾਂ ਨੂੰ ਜਿਹੜਾ ਡ੍ਰੌਪ ਕਰਦੇ ਆ ਇਸ ਜਗ੍ਹਾ ਤੇ। ਤੇ ਸਾਹਮਣੇ ਇਸ ਜਗ੍ਹਾ ਤੇ ਇੱਕ ਦੋ ਹੋਟਲ ਵੀ ਬਣੇ ਹੋਏ ਜਿਹੜੇ ਕਾਫੀ ਮਸ਼ਹੂਰ ਹੈ। ਜਲਿਆਂਵਾਲੇ ਬਾਗ ਦੇ ਨੇੜੇ ਜਿਹੜੀ ਆਹ ਮਾਰਕੀਟ ਹੁਣ ਆਪਾਂ ਖੜੇ ਆਂ, ਇਸ ਮਾਰਕੀਟ ਦੇ ਜਿਹੜੇ ਆਲੇ ਦੁਆਲੇ ਸਾਰੇ ਹੋਟਲ ਬਣੇ ਹੋਏ ਆ। ਅੰਮ੍ਰਿਤਸਰੀ ਨਾਨ ਕੁਲਚੇ ਵਾਸਤੇ ਕਾਫੀ ਮਸ਼ਹੂਰ ਹੈ ਤੇ ਆਪਾਂ ਨੇ ਪਿਛਲੀ ਵਾਰ ਵੀ ਇਹਨਾਂ ਕੋਲ ਖਾਇਆ ਸੀਗਾ ਤੇ ਅੱਜ ਵੀ ਆਪਾਂ ਨੇ ਜਿਹੜਾ ਇਸੇ ਹੋਟਲ ਤੋਂ ਜਿਹੜਾ ਆਪਣਾ ਅੰਮ੍ਰਿਤਸਰੀ ਨਾਨ ਟੇਸਟ ਕਰਦੇ ਹਾਂ। ਹੋਰ ਜੀ, ਕੀ ਹਾਲ ਹੈ ਜੀ? ਵਧੀਆ ਜੀ। ਅੰਮ੍ਰਿਤਸਰੀ ਨਾਨ ਲਾਇਓ ਜੀ ਇੱਕ। ਸਮਾਂ ਹੋ ਗਿਆ ਜੀ ਰਾਤ ਦੇ ਸਵਾ ਬਾਰਾਂ ਵਜੇ ਦਾ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਜਿਹੜੀ ਜਲਿਆਂਵਾਲੇ ਬਾਗ ਕੋਲ ਮਾਰਕੀਟ ਹੈ ਸਾਰੀ ਘੁੰਮ ਕੇ ਆਪਣੇ ਹੋਟਲ ਰੂਮ 'ਚ ਆ ਗਏ। ਤੇ ਅੱਜ ਆਪਾਂ ਸਵੇਰੇ ਚੱਲੇ ਸੀ ਘਰ ਤੋਂ, ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰੇ ਤੇ ਅੱਜ ਆਪਾਂ ਇੱਥੇ ਰੁਕਦੇ ਹਾਂ। ਸਵੇਰੇ ਆਪਣੀ ਇੱਥੋਂ ਵਾਪਸੀ ਹੈ ਤੇ ਇੱਕ ਦੋ ਗੁਰਦੁਆਰਾ ਸਾਹਿਬ ਸਵੇਰੇ ਆਪਾਂ ਨੇ ਹੋਰ ਦੇਖਣੇ ਹੈ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।